ਸਿਨੇਮਾ ਸੀ ਸਾਡੇ ਨੰਬਰ ਵਾਸਤੇ ਮਾਚਵਾ ਸਾਹਿਬ ਕੀ ਸਿੰਗਲ ਬੇਟੂ ਜੀ ਬੁੱਲੀਆ ਕੋ ਇੱਕ ਤੋਹਫਾ ਦਿੱਤਾ ਅੱਜ ਤੇ ਇਹਦੀ ਵੀ ਮੁਬਾਰਕਾਂ ਦਿੰਦਾ ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਵੀ ਜਿੰਨਾ ਵੀ ਲੋਕ ਦਾ ਕਮਰ ਜਿਵੇਂ ਲੋ ਮੰਡੀਆ ਤਾਂ ਆਪੇ ਸੁਪਰਕੰਟ ਕੰਮ ਨੂੰ ਗੀਨਲ ਵੀ ਸਤਿਅ ਹੈ ਉਹਦੇ ਸੰਬੰਧ ਵਿੱਚ ਅੱਜ ਅਸੀਂ ਸਿੰਗਲ ਵਿੰਡੋ ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੁੱਲੀ ਗਈ ਫਸਟ ਟਾਈਮ ਆ ਜੀ ਫਸਟ ਟਾਈਮ ਤੇ ਲੋਕਾਂ ਦੀ ਤਕਰੀਬਾ ਨੂੰ ਦੂਰ ਕਰਨ ਲਈ ਸਭ ਤੋਂ ਵੱਡਾ ਪਰਲਾ ਸਾਰੇ ਦਾ ਜੀ ਅੱਗੇ ਅੱਗੇ ਹੁੰਦੀ ਜਾਨ ਕਿ ਜਿਹੜੇ ਰਿਜ਼ਲਟ ਨੂੰ ਦੇਖ ਕੋਈ ਵਧੀਆ ਜੀ ਹੁੰਦੀ ਤਾਂ ਉਹਦੀ ਪ੍ਰੈਕਟਿਸ ਸਟਾਈਲ ਹੈ ਨਾ ਅੱਗੇ ਅੱਗੇ ਜਿਵੇਂ ਵੀ ਗੱਲ ਕਰਦਾ ਹੈ ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜਿ ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ ਚ ਮਿਲਦੀ ਹੈ ਦੋਸਤੋ ਜਿੱਥੇ ਵੀ ਉਹਨੂੰ ਲੱਗਦੀ ਜੋ ਕੁ ਉਹ ਬਲੂ ਫਾਰਮ ਇੱਕ ਕੰਮ ਵਾਸਤੇ ਉਹ ਆਖੇ ਪਹਿਲਾਂ ਇੱਥੇ ਮਿਲਣਗੇ ਹੂੰ ਤੇ ਸਾਰਾ ਕੰਮ ਸਬਮਿਟਰ ਅੰਦਰ ਦਾਫਚਰ ਕਰਨ ਵਾਸਤੇ ਬਸ ਸਾਰੇ ਬਿਟੇ ਇਹ ਕੈਨੋਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੀ ਕੀਤੀ ਜਾ ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਆਨ ਕਰੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਇਹ ਤਸੀਮ ਮੈਂ ਲੋ ਅਸੀਂ ਦੱਸਣ ਨਾਲੋਂ ਤੁਸੀਂ ਮੈਸੇਜ ਕਰੋਗੇ ਅਗਲੇ ਦਿਨਾਂ ਦੇ ਵਿੱਚ ਠੀਕ ਹੈ ਨਾ ਅੱਜ ਪਗਲਾਂ ਤਰੀਕ ਕੋਈ ਗਰੀਬ ਪਰ ਰਿਜ਼ਲਟ ਮਿਲੂਗਾ ਉਹ ਨਵੀਂ ਕਮੇਟੀ ਬਣ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਪੁੱੰਗੇ ਵੀ ਐਨਓਸੀ ਐਜੀ ਪਹਿਲਾਂ ਉਹ ਸੌਖੀ ਮਿਲਣੀ ਮਿਲਣ ਲੱਗ ਗਈ ਬਹੁਤ ਹੀ ਮੈਂ ਸ਼ਹਿਰ ਵਾਸੀਆਂ ਮੁਬਾਰਕਬਾਦ ਬਿੰਨਾ ਅੱਜ ਜੋ ਸੂਰ ਮਹਾਰਾਜ ਦਾ ਜਿਹੜਾ ਹਮ ਦੇਣਾ ਔਰ ਉਸ ਤੋਂ ਮਾਣ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਦਗਾਰਟਨ ਵਿੱਚ ਬਹੁਤ ਹੀ ਵਧੀਆ ਦਿਨ ਹੋਇਆ ਜਿਹਦਾ ਨਾਮ ਵੀ ਅਸੀਂ ਦੇਖ ਸਕਦੇ ਹਾਂ ਸ਼੍ਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਇਹ ਪਰਮਾਤਮਾ ਸਮਰਪਿਤ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦੀ ਗੱਲ ਹੈ। ਕਿਹੜੇ-ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾਹ ਮਾਰੋ ਉਸੇ ਲੈਪਟਾਪ ਕੰਪਿਊਟਰ PC ਸਾਰੇ ਲਾਤੇ ਜੀ ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲੱਕੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹ ਨੂੰ ਮਾਰਕ ਹੋਇਆ ਇਸ ਬੰਦੇ ਨੂੰ ਮਾਰ ਕੋਈ ਆ ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਆਂ ਭ੍ਰਿਸ਼ਟਾਚਾਰ ਨੂੰ ਤਪੰਦੀ ਨਹੀਂ ਕਰਦੇ ਜੀ ਸੋ ਮੈਂ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੈਥ ਸਰਟੀਫਿਕੇਟ ਦੇ ਬਰਥ ਸਰਟੀਫਿਕੇਟ ਦੇ ਹੋਰ ਛੋਟੇ ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹਦੇ ਨਾਲ ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੂਭਿਦਾ ਸੈਂਟਰ ਦਾ ਬਹੁਤ ਦੇਖਿਆ ਹੁ पंजाब ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਅਧਿਕਾਰੀ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਉਹ ਅਸੀਂ હાજર ਹੂੰ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਈ ਨੂੰ ਕਹਿਂਦਾ ਸੀ ਜੀ ਪਰਸੋਂ ਨੂੰ ਆ ਜਿਓ ਚਾਰ ਦਿਨ ਨੂੰ ਆ ਜਿਓ ਜੀ ਕੋਈ ਮੁਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਣ ਲਈ ਗੁਰੂਗੋਪਾਲਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮੋਹਰੇ ਵੀਡੀਓ ਮੈਂ ਪੋਸਟ ਕਰ ਰਹੇ ਹਾਂ ਗੁਰੂ ਦੀ ਨਗਰੀ ਆ ਤੇ ਗੁਰੂ ਦੇ ਬੱਚੇ ਆ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਆਉਂਦੇ ਨਗਰ ਕੌਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਉਹ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵੱਗੋ